ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੋਵੇਗਾ ਹੈ ਰਤ ਬਰਾ ਦੇ ਵਾਲੇ 5:00 ਨਹੀਂ ਵਜੇ ਤੁਸੀਂ ਆ ਗਏ ਯਾਰ ਆਜੋ ਆਜੋ ਇੱਕ ਨਹੀਂ ਯਾਰ ਅਥੀ ਕੋਈ ਦਸੋ ਬਲੈਕੀ ਆ ਵੀਰੇ ਪਹਿਲਾਂ ਦੱਸੋ ਮੈਨੂੰ ਯਾਰ ਕੋਈ ਬਲੈਕੀ ਆਂਦਾ ਸੀ ਅੱਤ ਫੇਰ ਦੱਸੋ ਯਾਰ ਕੋਈ ਕੀ ਹਿਸਾਬ ਹੁੰਦਾ ਵਾ ਦੱਸੋ ਨਹੀਂ ਲੈ ਦੱਸ ਆ ਦੱਸ ਹੈ ਨਹੀਂ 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 ਚੋਰਾਂ ਨਾਲੋਂ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਾਏਗੇ ਬਾਈ ਜੀ ਡਿਊਟੀ ਕਰ ਨਹੀਂ ਡਿਊਟੀ ਆ ਕੋਈ ਡਿਊਟੀ ਕਾ ਦਿਆ ਕਾਦੀ ਡਿਊਟੀ ਵੀਰੇ ਤੁਹਾਡੇ ਕੋਲ ਕੋਈ ਫਦੇ ਗੜੋ ਤੁਰਦੇ ਆ ਪਹਿਲਾਂ ਹੀ ਫੋਨ ਆ ਗਿਆ ਨਾ ਠੀਕ ਹੈ ਨਾ ਇਹ ਬੰਦੇ ਆ ਰਹੇ ਆ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਫੋਨ ਆਇਆ ਤੁਹ ਕਿਹਾ ਇੱਕ ਸਾਹ ਦੇ ਥੋੜਾ ਜਾਣਦੇ ਨਹੀਂ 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 ਕੀ ਵੀਰੇ ਉਹ ਕਤਲ ਕਰਕੇ ਆ ਨਹੀਂ ਫਿਰ ਕੀ ਆ ਫਿਰ ਫਿਰ ਕੀ ਕੀ ਚੱਕਰ ਦੱਸੋ ਨਾ ਆਰਡਰ ਡਿਊਟੀ ਹੀ ਕਰਦੇ ਉਹ ਲਾਹਰ ਆਰਡਰ ਵੀਰੇ ਕਾਦੇ ਨਹੀਂ ਕਾਦੇ ਆਰਡਰ ਨੇ ਪਹਿਲਾਂ ਮੈਨੂੰ ਦੱਸੋ ਹੈ ਤਾਂ ਨਾ ਗਿਆ ਹੀ ਅੱਜ ਔਰ ਧਰਨਾ ਹੋਣਾ ਪਰ ਮੈਨੂੰ ਆਪਣੀ ਨੌਲੇਜ ਰੱਖਦੇ ਨੇ ਕੋਈ ਨਹੀਂ ਬੈਠੋ ਚਾਹ ਪੀਣੇ ਤੁਸੀਂ ਵੀਰੇ ਇੱਥੇ ਬੈਠੋ ਤੁਸੀਂ ਐਦਾਂ ਵੀਰੇ ਜੀ ਕਰਦਾ ਮੂਵੀ ਬਣਾ ਲਈ ਉਹ ਵੀ ਮੇਰੇ ਮੈਂ ਬਣਾਵਾਂਗਾ ਕੋਈ ਚੱਕਰ ਮੈਨੂੰ ਮੂਵੀ ਤੇ ਤੁਸੀਂ ਕੋਈ ਗਲਤ ਨਹੀਂ ਕਰਨਾ ਕੋਈ ਨਹੀਂ ਵੀਰੇ ਗਲਤੀ ਐ ਇਸ ਤੋਂ ਦੇਖੋ ਭਾਈ ਜੀ ਫਿਰ ਜੇ ਇਹ ਨਾ ਧਰਨੇ ਦੇਣੇ ਤੇ ਉਹ ਵੀ ਗਲਤ ਹੈ ਤਾਰੇ ਦੇ ਨੇ ਕੋਈ ਤੁਹਾਡੇ ਕੋਲ ਕੋਈ ਹੈਗਾ ਉਹਦੇ ਕੋਲ ਉਹਨੂੰ ਬਲਾਜੀ ਦਾ ਵੀਰੇ ਹੈਗਾ ਕੈਸ ਨਹੀਂ ਕਰਦੇ ਤੁਹਾਡੇ ਵੀਰੇ ਦੀ ਬੰਦੀ ਠੀਕਾ ਮੇਰੇ ਡਿਊਟੀ ਬੰਦੀ ਤੁਸੀਂ ਆਓ ਤੁਸੀਂ ਬੈਠੋ ਤੁਸੀਂ ਦੇਖੋ ਤੁਸੀਂ ਵੇਖੋ ਕੋਈ ਗੱਲ ਦੇ ਅੰਦਰ ਵੜਨਾ ਗਲਤ ਆ ਨਾ ਮੇਰਾ ਤੁਸੀਂ ਐ ਥੋੜਾ ਕੋਈ ਯਾਰ ਤੁਸੀਂ ਥੋੜੇ ਸੁੱਤੇ ਪੈਤੇ ਨਾ ਅੰਦਰ ਵੜ ਕੇ ਤੁਹਾਨੂੰ ਬਾਹਰ ਕੱਢਣਾ ਤੁਸੀਂ ਬਾਹਰ ਬਲਾ ਨਾਲ ਹੀ ਸਾਡੇ ਤੁਸੀਂ ਆਈਓ ਨਾ ਸਾਡੇ ਵੀਰੇ ਅੰਦਰ ਆ ਕੇ ਰਹੀ ਹੈ ਨਾਲ ਹੀ ਸਾਨੂੰ ਤਾਂ ਨਾਲ ਰਹਿ ਨਹੀਂ ਦਿੱਤਾ ਤੁਸੀਂ ਐਸਾ ਬਾਹਰ ਖਾਣੇ ਤੁਸੀਂ ਯਾਰ ਬਾਹਰ ਹੀ ਆਪੀ ਬਾਹਰ ਖੜੇ ਰਹੋਗੇ ਜਾਂੜ ਮੋਝ ਕੇ ਵੀਡੀਓ ਕੱਢ ਲੈਣੇ ਬਣਾਉਣ ਲੱਗ ਜਣੇ ਕੋਈ ਗੱਲ ਹੈ ਦੱਸ ਕਿਉਂ ਕੋਈ ਨਹੀਂ ਕੋਈ ਨਹੀਂ ਬਣਾ ਵੀਰੇ ਦੇਖੋ ਮੈਂ ਆਦੇ ਕਰੇ ਯਾਰ ਬਣਾ ਤਾਂ ਅਦਰ ਕੀ ਮੰਨੋ ਕੋਈ ਆਪਣਾ ਕੰਮ ਕਰੋ ਹੀ ਆਪਣਾ ਕੰਮ ਕਰਦੇ ਵੀਰੇ ਸਾਨੂੰ ਨਹੀਂ ਪਤਾ ਹੈਗਾ ਅਸੀਂ ਤਾਂ ਉਤਾਰ ਸਿੰਘ ਨੂੰ ਤਨ ਉਤਾਰ ਉਹ ਰਾਤ ਦਾ ਨਹੀਂ ਕੱਲ੍ਹ ਦਾ ਹੀ ਗਏ ਨੇ ਉਹਨਾਂ ਨੂੰ ਨਹੀਂ ਆਏਗਾ ਤੁਸੀਂ ਦੱਸੋ ਤਾਂ ਲਾਚੀ ਲੈ ਲਈ ਤੁਸੀਂ ਸਾਰਾ ਕੁਝ ਪਰ ਇਦਾਂ ਨਹੀਂ